ਮੋਬਾਈਲਾਂ ਵਾਲੀ ਦੁਕਾਨ ਤੇ ਅਸੀਂ ਇਸ ਕਰਕੇ ਗਏ ਸੀ ਤੇ ਸੋਚਣ ਵੀ 15 ਪ੍ਰੋ ਮੈਕਸ ਜਿਹੜਾ ਉਹ ਲੈ ਲਈਏ ਵੀ। ਸਾਰੇ ਜਣੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਦਿਆ ਕਰੋ। ਇਹ ਕੁੜੀ ਨੂੰ ਨਾ ਨੀਂਦ ਨਹੀਂ ਆਉਣ ਡਈ। ਹਾਂ, ਕੀ ਆ? ਟਾਈਮ ਬੜਾ ਹੋ ਗਿਆ ਜੀ। ਨੀਨੀ ਕਰ ਲਓ। ਚਲ ਪਾਪਾ ਨੂੰ ਸਵਾ ਦੋ, ਪਾਪਾ ਨੂੰ ਸਵਾ ਦੋ, ਪਾਪਾ ਨੂੰ।
ਬਾਬਾ।
ਵਾਹ ਵਾਹ, ਪਾਪਾ ਨੂੰ ਸਵਾ ਦੋ। ਵਾਹ ਵਾਹ, ਕਾਕੇ ਨੂੰ ਸਵਾਓ ਹੁਣ, ਕਾਕੇ ਨੂੰ ਸਵਾ ਦੋ।
ਬਾਬਾ।
ਵਾਹ ਵਾਹ, ਕਾਕੇ ਨੂੰ ਸਵਾਓ।
ਬਾਬਾ।
ਵਾਹ ਵਾਹ, ਮੇਰੀ ਧੀ ਰਾਣੀ ਹੈ ਤੇ ਇਹ ਰਾਣੀ ਹੈ ਰਾਣੀ।
ਬਾਬਾ।
ਲੈ ਵੀ ਸੰਦੀਪ ਨੂੰ ਦੇਤਾ ਪਾਣੀ ਗਰਮ ਕਰਕੇ, ਉਹਨੇ ਪਾਣੀ ਗਰਮ ਪੀਣਾ ਆ। ਲੈ ਵੀ ਗੱਡੀ ਆ ਗਈ ਆਪਣੀ, ਤੁਹਾਨੂੰ ਗੱਡੀ ਵਿਖਾਉਂਦੇ ਆ ਹੁਣ। ਕੈਮਰੇ ਕੋਲ ਠੀਕ ਵਾਸ਼ ਹੋ ਕੇ ਆ ਗਈ ਹੈ ਗੱਡੀ, ਆ ਵੇਖੋ। ਮੈਂ ਆਇਆ ਸੀਗਾ ਵੀਰ ਨੂੰ ਇੱਥੇ ਬੱਸ ਸਟੈਂਡ ਛੱਡਣ ਵਾਸਤੇ, ਜਿਹੜਾ ਵੀਰ ਗੱਡੀ ਦੇ ਗਿਆ ਹੁਣੇ ਅਜੇ। ਤੇ ਬਾਕੀ ਗੱਡੀ ਦੇ ਹੁਣ ਕੈਮਰੇ ਤੇ ਓਕੇ, ਫਿਲਹਾਲ ਬਹੁਤ ਘੈਂਟ ਚੱਲਣ ਡਈ ਆ। ਤੇ ਉਦਾਂ ਇਹ ਆ ਵੀ ਏਜੰਸੀ ਵਿੱਚ ਗੱਡੀ ਸਾਫ਼ ਹੋ ਗਈ ਹੈ ਤੇ ਪਤਾ ਲੱਗਦਾ ਗੱਡੀ ਸਾਫ਼ ਆ। ਵੇਖੋ ਗੱਡੀ ਹੈ ਨਾ, ਏਜੰਸੀ ਵਾਲੇ ਇਹ ਗੱਲ ਹੈ ਵੀ ਗੱਡੀ ਬਹੁਤ ਵਧੀਆ ਸਾਫ਼ ਕਰਦੇ ਆ। ਹੈ ਕਿ ਨਹੀਂ, ਕਿਤੇ ਵੀ ਘੱਟਾ ਨਹੀਂ ਹੈਗਾ। ਵੇਖੋ ਗੱਡੀ ਸ਼ਾਨਦਾਰ ਹੋਈ ਨਾ ਸਾਫ਼। ਗੱਡੀ ਵਾਸ਼ ਹੋ ਕੇ ਆਈ, ਹੁਣ ਇਹਦੇ 'ਚ ਕਣਕ, ਉਹ ਕਣਕ ਕਹਿਣ ਲੱਗਾ ਆਟਾ ਰੱਖਾਂਗੇ। ਆਹ ਆਪਣੀ ਗੰਢ 29 ਕਿਲੋ, 28 ਕਿਲੋ ਤੇ 700 ਗ੍ਰਾਮ। ਸਤਿ ਸ਼੍ਰੀ ਅਕਾਲ, ਸਵਾਗਤ ਤੁਹਾਡਾ ਅੱਜ ਤੇ ਨਵੇਂ ਵਲੌਗ ਦੇ ਵਿੱਚ। ਤੇ ਟਾਈਮ ਅੱਜ ਸਵੇਰ ਦਾ ਵਲੌਗ ਨਹੀਂ ਸ਼ੁਰੂ ਕੀਤਾ, ਟਾਈਮ 7:30 ਹੋ ਗਏ ਨੇ ਤੇ ਮੈਂ ਗੁੜੀਆ ਨੂੰ ਅੱਜ ਤਿਆਰ ਕਰਤਾ ਹੈ। ਬਸ ਹੁਣ ਸੰਦੀਪ ਕਰ ਰਹੀ ਜੁੰਡੀਆਂ ਉਹਦੀਆਂ, ਤੇ ਉਹ ਆਪਣਾ ਕੰਮ ਔਖਾ ਹੈ, ਸਿਰ ਵਾਹੁਣ ਦਾ ਥੋੜਾ ਕੰਮ ਔਖਾ, ਉਹ ਮਾਵਾਂ ਵਾਹੁੰਦੀਆਂ ਸੋਹਣੀਆਂ ਲੱਗਦੀਆਂ।
ਕੋਈ ਮਸਾਂ ਕਰਾਈ ਆ।
ਚੱਲੀਏ। ਤੇ ਅੱਜ ਸੰਦੀਪ ਕਹਿੰਦੀ ਅੱਜ ਮੈਂ ਤੁਹਾਨੂੰ ਕੁਝ ਲੈ ਕੇ ਦਵਾਂਗੀ, ਤੇ ਅੱਜ ਮੈਨੂੰ ਸੰਦੀਪ ਕੁਝ ਲੈ ਕੇ ਦਵੇ। ਇੱਕ ਤੇ ਪਰਨਾ ਲੈਣਾ ਵਾ ਤੇ ਇੱਕ ਵੇਖੋ। ਆਹ ਵਾਹਵਾ ਚੱਪਲ ਦੇ ਨਾਲ ਨਾ ਥੋੜਾ ਜਿਹਾ ਜਿੱਦਾਂ ਉਹ ਵਾਹਵਾ ਛੀਟੀਆਂ ਚੱਪਲ ਮਾਰਦੀ ਹੈ ਨਾ, ਤੇ ਵਾਹਵਾ ਉਹਦੇ ਨਾਲ ਤੁਰਦੀ ਰਹਿੰਦੀ ਹੈ ਵੀ ਹਰਗੁਣ। ਹਾਂ, ਏਦਾਂ ਵਾ ਇਸ ਤਰ੍ਹਾਂ ਨਹੀਂ ਕਰਦੀ। 7:30 ਹੋ ਗਈ, ਹੁਣ ਹੀ ਆਏ। ਚੱਲੀਏ। ਇੱਕ ਬੱਤੀ ਉਹ ਜਿਹੜੀ ਜਗਣ ਡਈ ਆ, ਬੰਦ ਕਰ ਦਿੰਦੇ ਆ। ਚੱਲ ਲੈ ਭਰਾ, ਵੱਢਣ ਪੈਂਦੀ ਆ ਕਿੱਦਾਂ ਮੈਨੂੰ ਤੇ। ਚੱਲ ਚੱਲੀਏ। ਆ ਇੱਧਰ। ਬਹੁਤ ਅੱਤ ਚੁੱਕੀ ਇਹਨੇ। ਇਹ ਲੈ ਆ ਸੋਹਣਿਆ। ਹੈਂ, ਸੰਦੀਪ ਦੀਆਂ ਦੌੜਾਂ ਲਵਾਉਣ ਡਈ ਆ, ਉਹ ਚਲ ਗਈ ਆਉਣ ਨੂੰ, ਡਾਕਟਰ ਕੋਲ ਚਲ ਗਈ ਆ। ਆਜੋ, ਆਜੋ, ਆਜੋ।
Glad to see you again.
ਆਜੋ, ਆਜੋ ਇੱਧਰ। ਚਲੋ ਆਜੋ। ਇੱਕ ਦੁਕਾਨ ਤੋਂ ਤਾਂ ਬਣੀ ਨਹੀਂ ਗੱਲ, ਪੈਂਦੀ ਸੱਟੇ ਨਾਂਹ ਹੋ ਗਈ ਪਰਨੇ ਦੀ। ਕਹਿੰਦੇ ਓਏ ਨਹੀਂ, ਇਹ ਕੱਪੜਾ ਹੈ ਹੀ ਨਹੀਂ। ਆਹ ਦੁਕਾਨ ਤੇ ਆਏ ਸੀ ਆਪਾਂ ਤੇ ਹਰਗੁਣ ਬਹੁਤ ਤੰਗ ਕਰਨ ਡਈ, ਕਹਿੰਦੀ ਮੈਨੂੰ ਭੁੰਜੇ ਧਾਰ ਦਿਓ। ਅਸੀਂ ਆਏ ਸੀਗੇ GR mobile ਵਾਲਿਆਂ ਕੋਲ ਤੇ ਉਹ ਗੁੜੀਆ ਡਈ ਖੇਡਣ ਤੇ ਇਹ ਮੋਬਾਈਲ ਲੱਗੇ ਆ।
ਹਾਂਜੀ, ਇਹ OnePlus mobile ਹੀ, ਧਿਆਨ ਨਾਲ ਤੇ ਨਾ ਰਗੜਨਾ। ਹਾਂ, ਇੱਦਾਂ ਚੱਕ ਕੇ ਰੱਖ। ਬੜਾ ਸੋਹਣਾ ਹੈ ਨਾ, ਸਹੀ ਹੈ ਨਾ? ਕਿੰਨੀ ਮੱਛਣ ਦੀ ਇਹ ਪਤਾ ਨਹੀਂ ਹੁਣ ਕਿਵੇਂ ਕਿੰਨੇ ਦਾ ਹੀ ਆ। ਇਹਦਾ ਕੈਮਰੇ ਤੇ ਹੌਲਾ ਆਇਆ ਹੋਇਆ, ਭਾਰ ਤੇ ਹੈ ਹੀ ਨਹੀਂ ਜਦੋਂ ਪਹਿਲੀ ਪਤਾ ਵੀ ਕੈਮਰੇ ਦੀ ਕੁਆਲਿਟੀ ਇਹਦੀ ਹੈਗੀ ਆ। OnePlus ਦਾ ਇਹ ਹੈਗਾ ਆ। ਹਾਂ, ਘੈਂਟ ਆ, ਫਸਟ ਕਲਾਸ। ਮੇਨ ਬਾਜ਼ਾਰ ਚ ਆ ਗਏ ਆ ਵੀ ਚੱਕਰੀ ਵੱਲ, ਤੇ ਇੱਥੋਂ ਵੇਖਦੇ ਆ ਜੁੱਤੀ। ਹੁਣ ਇੱਧਰ ਹੋਲਸੇਲ ਵਾਲੀ ਮਾਰਕੀਟ ਹੈਗੀ ਨਾ ਜੁੱਤੀਆਂ ਦੀ, ਜੋ ਬੂਟ ਵਗੈਰਾ, ਸ਼ੂਜ਼, ਕੋਈ ਵੀ ਚੀਜ਼ ਲੈ ਸਕਦੇ ਆ ਆਪਾਂ, ਜੈਂਟਸ ਲੇਡੀਜ਼। ਵੈਰਾਈਟੀ ਕਾਫੀ ਲੱਗੀ ਹੋਈ ਆ ਦੇਖੋ।
ਹੈਗਾ ਸਲੀਪਰ ਹੀ ਹੈ।
ਹੂੰ ਅੱਛਾ, ਓਹੋ ਨਾ, ਇਹ ਨਹੀਂ ਗੱਲ ਬਣਨੀ ਮੈਨੂੰ ਲੱਗਦਾ। ਨਾ ਨਾ ਨਾ, ਲੈ ਵੀ ਗੱਲ ਨਹੀਂ ਬਣੀ ਹੁਣ ਸਲੀਪਰ ਦੀ, ਹੁਣ ਹੋਰ ਕਿਸੇ ਚੱਲੇ ਆ। ਭੂਸ਼ਣ ਕੋ ਪਰਨਾ ਲੈ ਕੇ ਜਾ ਕੇ, ਜੇ ਉੱਥੋਂ ਮਿਲ ਜਾਂਦਾ ਵਾ ਤੇ। ਲੈ ਵੀ ਉਹ ਵੀ ਕੱਪੜਾ ਹੈ ਨਹੀਂ ਹੈ ਭੂਸ਼ਣ ਕੋਲ, ਮੈਂ ਕਹਿੰਦੇ ਆਪਣੇ ਕੋਲ ਕੱਪੜਾ ਹੈ ਨਹੀਂ ਹੈ, ਤੇ ਹੁਣ ਚੱਲੀਏ। ਤੇ ਵੈਸੇ ਵੀ ਖਾਲੀ ਮੈਦਾਨ ਹੋਇਆ ਪਿਆ ਵਾ, ਮੈਦਾਨ ਖਾਲੀ ਹੁਣ। ਪਰਨਾ ਤੇ ਇੱਕ ਮਿਲਿਆ ਵਾ, ਪਰ ਮੈਨੂੰ ਲੱਗਦਾ ਇਹਨਾਂ ਨੇ ਕਮੀਜ਼ ਦਾ ਕੱਪੜਾ ਦੇਤਾ ਸੰਦੀਪ। ਚੱਲ ਕੋਈ ਗੱਲ ਨਹੀਂ, ਹੁਣ ਲੈ ਲਿਆ ਵਾ, ਜੋ ਹੋਇਆ ਵਾ ਠੀਕ ਆ। ਬਸ ਇੱਕੋ ਦੁਕਾਨ ਹੈ ਕਿ ਹੁਣ ਮੇਨ ਆਪਣੀ, ਜਿੱਥੋਂ ਆਪਾਂ ਬੂਟ ਵਗੈਰਾ ਖੜਦੇ ਹੁੰਦੇ ਆ, ਤੇ ਹੁਣ ਜੇ ਉੱਥੋਂ ਜੁੱਤੀ ਨਾ ਪਸੰਦ ਆਈ ਫਿਰ ਰਹਿਣ ਦੇਣੀ, ਫਿਰ ਸਤਿ ਸ੍ਰੀ ਅਕਾਲ ਸਹੀ। ਪਰਨਾ ਇੱਕ ਲੈਣ ਦਾ ਬਸ। ਆ ਵੇਖੋ ਆਪਾਂ
7 ਨੰਬਰ ਭਾਈ, ਵੱਡੇ ਸਾਈਜ਼ ਆਏ ਵਿੱਚ।
ਸੰਦੀਪ ਬਾਬੂ ਇੱਧਰ ਵੇਖੋ, ਇੱਥੇ ਵੀ ਜੁੱਤੀ ਮੈਨੂੰ ਪਸੰਦ ਨਹੀਂ ਆਈ। ਇੱਕ ਜੁੱਤੀ ਹੈਗੀ ਜਿਹੜੀ ਮੈਂ ਪੈਰੀ ਪਾਈ, ਗ੍ਰੇ ਕਲਰ ਦੀ, ਸੋਹਣੀ ਹੈਗੀ, ਪਰ ਉਹ ਇੱਕੋ ਹੀ ਪੀਸ ਸੀਗਾ। ਮੈਂ ਕਿਹਾ ਵੀ ਸਟਾਕ ਹੋਰ ਆ ਜਾਊਗਾ ਤੇ ਫਿਰ ਲੈ ਜਾਂਗੇ। ਹੁਣ ਚੱਲੇ ਆ ਘਰੇ। ਇੰਨੇ ਬੜੇ ਆ ਚੁੱਕੇ ਆਏ। ਕਾਕੂ ਕਹਿੰਦੀ ਆ ਵੀ ਕਾਰਟੂਨ ਲਾ ਦੇ। ਕੀ ਕੀ ਲਾਉਣਾ? ਕਾਕੂ ਕਾਕੂ। ਆਏ ਨੀ ਕਿੰਨਾ ਹੀ ਪਿਆਰਾ ਬੋਲਦੀ ਕਾਕੂ। ਕੀ ਲਾਉਣਾ ਪੁੱਤ ਨੇ? ਆਏ ਨੀ ਕਾਕੂ ਲਾਉਣਾ।
ਘਰ ਜਾਂਦਿਆਂ ਕਾਰਟੂਨ, ਇੱਥੇ ਆਉਂਦਿਆਂ ਕਾਰਟੂਨ।
ਨਹੀਂ ਲੱਗਣਾ ਕਾਕੂ, ਨਹੀਂ।
ਨਹੀਂ ਨਹੀਂ ਲਾਉਣਾ।
ਆ ਕਿਸੇ ਆਂਟੀ ਜੀ ਨੇ ਇਹਨੇ ਬਿੰਦੀ ਲਾਤੀ, ਉਹ ਨਾ ਆਪਣੇ ਸਬਸਕ੍ਰਾਈਬਰ ਸੀਗੇ, ਤੇ ਇਹਨੇ ਉਹਦੇ ਮੱਥੇ ਤੋਂ ਲਾਹ ਕੇ ਨਾ ਤੇ ਭੁੰਜੇ ਸੁੱਟਣ ਲੱਗਾ, ਉਹਨੇ ਫੜ ਕੇ ਇਹਦੇ ਲਾਤੀ।
Rock your life with MG. Today's weather is partly cloudy, 37.2 degrees. ਪਾਈ ਵੇ।
ਤੇ ਸਾਈਜ਼ ਵੇਖ ਲੈਣੇ ਪਾ ਕੇ। ਸਾਈਜ਼ ਉਹ 7 ਨੰਬਰ ਵਿਖਾਉਂ ਭਾਜੀ, ਇਹ ਕਿਹੜਾ, ਇਹ ਕਿੰਨਾ ਨੰਬਰ ਹੈ? 7 ਹੀ। ਵਾਈਟ ਨੂੰ ਛੱਡ ਕੇ ਨਾ ਕਲਰ ਕੋਈ ਹੋਰ ਦਿਖਾ ਦੇ। ਵੈਸੇ ਅਗਲੀ ਥਾਂ ਵੇਖ ਲੈਂਦੇ ਆਹੀ ਪੀਸ ਦਿਖਾਈ ਮੈਂ। ਵਾਈਟ ਹੈ ਨਾ, ਪਰ ਗੰਦੇ ਹੋਏ ਨੇ ਛੇਤੀ, ਹਨਾ।
ਇਹਨਾਂ ਦੀ ਤਾਂ ਕੋਈ ਗੱਲ ਨਹੀਂ, ਸ਼ੂਜ਼ ਦੀ ਜ਼ਿਆਦਾ ਹੁੰਦੀ ਵੈਸੇ।
ਉਹ ਤੇ ਇੱਧਰ ਆ ਜਾਓ, ਆ ਜਾਓ। ਆ ਕਾਕੂ ਲਾਉਂਦੇ ਕਾਕੂ।
ਸਹੀ ਹੈ।
ਸੋਹਣੀ ਚੀਜ਼ ਹੈ। ਤੇ ਆ ਵਾਈਟ
ਆਹ ਪਾ ਕੇ ਵੇਖ।
ਕੋਸ਼ਿਸ਼ ਕਰੋ ਭਾਜੀ ਬਲੈਕ ਦੇ ਵਿੱਚ ਹੀ ਹੋ ਜਾਵੇ, ਬਲੈਕ ਗ੍ਰੇ ਹੋ ਗਏ, ਇਦਾਂ ਦੇ ਹੋ ਗਏ।
ਆ ਵੀ ਸੀ।
ਲਓ ਲਓ।
ਨਹੀਂ ਨਹੀਂ, ਇਹ ਜ਼ਿਆਦਾ ਸਿੰਪਲ ਆ ਕੁਝ। ਇਹਦੇ ਵਿੱਚ ਨਹੀਂ ਇਦਾਂ ਦਾ ਨਹੀਂ ਕੋਈ ਡਿਜ਼ਾਈਨ ਹੈਗਾ ਹੋਰ?
ਥੋੜਾ ਫਰਕ ਵੀ ਭਾਜੀ ਦਾ ਬਹੁਤ ਸੋਹਣਾ ਵਾ, ਉਸ ਤੋਂ ਨਹੀਂ ਹੋਣਾ, ਕੋਈ ਦੇਖਿਆ ਜਾਂਦਾ ਬੂਟ।
ਇੱਕ ਉਹ ਵਾਲਾ ਪਾ ਕੇ ਵੇਖਿਓ, ਬਲੈਕ ਵਾਈਟ।
ਇਹ ਦੂਸਰਾ ਕਿਹੜਾ ਆਹ ਵਾਲਾ?
ਉਹ ਬਲੈਕ ਵਾਈਟ ਵਾਲਾ।
ਹਾਂ,
ਇੱਕ ਸਾਈਡ ਉਹ ਪਾਓ ਨਾ।
ਇਹਦਾ ਦੂਜਾ ਪੈਰ ਦੇ
ਉਹ ਵਾਲੇ ਸੋਹਣੇ ਲੱਗਦੇ ਪਏ।
ਕਿਹੜੇ ਆਹ ਵਾਲਾ?
ਹੂੰ।
ਆਹ ਬਹੁਤਾ ਗੋਲ ਜਿਹਾ ਕੱਪੜਾ ਹੈ ਨਾ।
ਨਾਲੇ ਜ਼ਿਆਦਾ ਕਲਰਫੁੱਲ ਆ, ਉਹ ਵਾਲਾ ਸਿੰਪਲ ਜਿਹਾ ਸਹੀ ਆ।
ਨਾ ਸੁਣਾ, ਇਹ ਆ ਵੀ ਆਹ ਚੀਜ਼ ਜਿਹੜੀ ਵਾਈਟ ਆ।
ਕੋਈ ਗੱਲ ਨਹੀਂ ਆ।
ਵਾਸ਼ੇਬਲ ਆ ਭਾਜੀ, ਮਾਰ ਲਓ, ਧੋ ਲਓ, ਕੋਈ ਗੱਲ ਨਹੀਂ।
ਲੈ ਵੀ ਮੈਂ ਤਾਂ ਜੁੱਤੀ ਲਈ ਆ ਇੱਥੋਂ ਇਸ ਦੁਕਾਨ ਤੋਂ, ਠੀਕ ਹੈ, ਚੈੱਕ ਕਰ ਸਕਦੇ ਤੁਸੀਂ। ਤੇ ਹੁਣ ਆਹ ਸਾਹਮਣੇ ਗੱਡੀ ਲੱਗੀ ਹੋਈ ਆ ਆਪਣੀ। ਇਹ ਇਧਰਲੀ ਸਾਈਡ ਕੰਧ ਸਾਹਿਬ ਗੁਰਦੁਆਰਾ ਪੈ ਜਾਂਦਾ, ਸਿੱਧਾ ਕੰਧ ਸਾਹਿਬ ਇੱਧਰ ਨੂੰ ਅੱਗੇ ਚੱਲੀਏ। ਹੁਣ ਕਿਰਨ ਦੀ ਦਾ ਫੋਨ ਆਇਆ ਵਾ, ਉਹ ਵੀ ਵੇਟ ਕਰਨ ਦੇ ਨੇ ਸਾਡੀ। ਕਿਰਨ ਦੀਦੀ ਹੁਣੀ ਵੇਟ ਕਰਨ ਦੇ, ਉਹਨਾਂ ਦਾ ਫੋਨ ਆਇਆ, ਉਹ ਕਿਤੇ ਭੂਸ਼ਣ ਦੁਕਾਨ ਨਾਲ ਉਹਨਾਂ ਦਾ ਕਿਤੇ ਧਿਆਨ ਪੈ ਗਿਆ ਨਾ, ਵੇਖ ਲਿਆ ਸਾਨੂੰ ਤੇ ਕਹਿੰਦੇ ਤੁਸੀਂ ਇੱਧਰ ਘੁੰਮਣ ਡੇ ਨੇ। ਮੈਂ ਕਿਹਾ ਮੈਂ ਤੇ ਡਰਾਈਵ ਕਰਨ ਡਿਆ। ਕਹਿੰਦੀ ਤੂੰ ਤਾਂ ਖਲੋਤਾ ਹੈ। ਮੈਂ ਕਿਹਾ ਨਹੀਂ, ਮੈਂ ਗੱਡੀ 'ਚ ਬੈਠਾ, ਹੁਣ ਮੈਂ ਦੂਜੀ ਸਾਈਡ ਆਇਆ, ਮੈਂ ਪਹਿਲਾਂ ਤਾਂ ਮੈਂ ਖਲੋਤਾ ਸੀਗਾ। ਤੇ ਕਹਿੰਦੀ ਚੱਲ ਠੀਕ ਆ, ਤੇ ਕਹਿੰਦੀ ਮੈਂ ਇੱਧਰ ਵੇਟ ਕਰਨ ਡਈ, ਆ ਜਾਓ ਫਿਰ। ਮੈਂ ਕਿਹਾ ਚੱਲ ਠੀਕ ਹੈ। ਕੀ ਖਵਾਉਂਦੇ ਆ? ਫੋਨ ਤੇ ਬੜੇ ਚਾਅ ਨਾਲ ਕਰਨ ਡੇ ਵੇਖਦੇ ਆ। ਦੀਦੀ ਹੁਣਾਂ ਕਰਾਉਣਾ ਆਪਣਾ ਬੇਬੀ ਸ਼ੂਟ ਤੇ ਉਹਦੇ ਵਾਸਤੇ ਡਰੈਸ ਦੇ ਦੇਖਣ। ਭਾਜੀ ਵੀ ਆਏ ਨੇ। ਐਦਾਂ ਦਾ ਮੈਂ ਵੀ ਪਰਨਾ ਭਰਾਵਾ ਆ ਲੈ ਕੇ ਆਇਆ ਹੋਰ ਇੱਕ। ਵੇਖਿਓ ਵੇਖਿਓ, ਭੱਜ ਕੇ ਫੜ ਲਓ। ਕਿੱਧਰ ਗਈ? ਭੱਜ ਗਈ ਹਰਗੁਣ, ਬਾਹਰ ਚਲ ਗਈ। ਉਹ ਮੰਮੀ ਨੂੰ ਥਕਾਉਣ ਡਈ, ਉਹ ਚਲ ਗਈ ਗਾਂਹ। ਆਵੇ ਆਵੇ, ਕਿੰਨੀ ਪਿਆਰੀ ਹੈ।
ਬਟਾਲਾ ਸਥਾਨੀ ਲੈਣਾ, ਬਟਾਲਾ ਸਥਾਨੀ।
ਭੱਜ ਗਈ ਹਾਂ। ਵੇਖਿਆ ਮੰਮੀ ਧਿਆਨ ਨਾਲ ਯਾਰ, ਮੰਮੀ ਤੇ ਧਿਆਨ ਨਾਲ ਫੜਿਆ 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 ਫੜਿਆ।
ਹਰਗੁਣ, ਇਧਰ ਆ।
ਮੰਮੀ ਭੱਜ ਕੇ ਫੜ ਲਓ। ਬਣੂ ਗੱਲ ਨਾ, ਇਹਨਾਂ ਨੂੰ ਕੋਈ ਪਸੰਦ ਆਉਣਾ। ਭਾਜੀ ਚੱਲੀ ਗਈ ਆਪਾਂ। ਮੇਰੀ ਗੁੱਡੀਆਂ ਨੂੰ ਕਰਾਓ ਪਸੰਦ, ਵੇਖੇ ਇੱਕ ਮਿੰਟ ਚ ਕਰ ਲੈਣਾ ਉਹਨੇ। ਹਾਂਜੀ,
ਜਿਹੜੇ ਗੱਲ ਆ ਤੂੰ ਨਹੀਂ ਮੰਨਦੇ, ਕੀ ਕਰਨਾ?
ਬੰਦੇ ਵੇਖ ਲਾ ਵਿਚਾਰੇ ਉਦਾਂ ਇਹ ਵੀ ਝੱਟ ਚੀਜ਼ ਪਸੰਦ ਕਰ ਲੈਂਦੇ ਕਿ ਨਹੀਂ? ਤੁਸੀਂ ਭਾਜੀ ਕਦੇ ਨਖਰੇ ਕੀਤੇ ਵੈਸੇ ਚੀਜ਼ ਨੂੰ ਕਿ ਨਹੀਂ?
ਨਖਰੇ ਕਾਹਦੇ? ਜਿਹੜੀ ਚੀਜ਼ ਜੇ ਵੇਖ ਕੇ ਲੈ ਲਈ ਦੀ ਆ, ਨਖਰੇ ਉਹਦੇ ਕਾਹਦੇ? ਹਾਂ, ਠੀਕ ਆ, ਲੈ ਲਓ ਜੀ।
ਲੈ ਆਹ ਬਹੁਤ ਵਧੀਆ ਈ। ਸਹੀ ਨਹੀਂ ਆ? ਸਹੀ ਆ, ਇਹਨੂੰ ਕਿਹਾ ਵਾ, ਬਹੁਤ ਵਧੀਆ। ਇਹਨਾਂ ਨੂੰ ਨਾ ਕੱਖ ਵੀ ਪਸੰਦ ਆਉਣਾ। ਲੈ
ਇਹਦੇ ਨਾਲ ਦੇ ਵੀ ਉੱਥੋਂ ਹੈਗੇ।
ਦੁਕਾਨਾਂ ਹੋ ਗਈਆਂ ਸਾਰੀਆਂ ਬੰਦ ਤੇ ਹੁਣ ਘਰੇ ਚੱਲੇ ਆ। ਕਾਫੀ ਸਾਰੇ ਲਹਿੰਗੇ ਲੁੰਗੇ ਵੇਖ ਲਏ ਆ ਵੀ, ਬਾਜ਼ਾਰ ਸਾਰਾ ਹੈਗਾ ਬੰਦ। ਇੱਕ ਹੋਰ ਕਰ ਦੋ ਅੰਕਲ ਜੀ, ਇੱਕ ਇੱਥੋਂ ਆ ਜਿਹੜੀ ਆ ਲੱਛੇ ਜੇ ਪਾ ਕੇ, ਤੇਰਾ ਗੁੰਦ ਪਾ ਕੇ kulfi ਪੂਰੀ A1
A1 ਬਣੇਗੀ ਭਾਈ। ਨਾ ਲੋਗ।
ਆਰਾ ਬਾਬਾ ਦੇ ਸਾਹਮਣੇ ਲੈ ਵੀ। ਮਿੱਠਾ ਬੜਾ ਹੈ ਬੋਤਲ 'ਚ, ਮਿੱਠਾ ਬਹੁਤ ਸੀਗਾ। ਬੱਲੇ ਬੱਲੇ ਆ ਧੋਈ ਪਈ। ਪਹੁੰਚ ਗਏ ਆ ਘਰੇ ਤੇ ਖੁਸ਼ ਹੈ ਜੀ ਰਣਜੀਤ ਤੁਹਾਨੂੰ ਵੇਖ ਕੇ ਹੈ। ਬੜਾ ਰੌਲਾ ਪਾਉਂਦੀ, ਦਾਦਾ ਦਾਦਾ ਕਹਿੰਦੀ। ਕਿੱਥੇ ਦਾਦਾ? ਹਰਗੁਣ ਕੀ ਲਾਉਣਾ ਆ? ਅੱਗੇ ਡੈਡੀ ਜੀ ਉਹਨੂੰ ਨਾ ਹਨੀ ਨੂੰ ਕਹਿੰਦੀ, ਹਨੀ ਉਹ ਕਹਿੰਦਾ ਕੀ ਲਾਉਣਾ, ਕਹਿੰਦੀ ਕਾਂਕੂ। ਦਾਦੂ ਨੂੰ ਕਹੋ ਲਾ ਦੋ, ਦਾਦੂ ਨੂੰ ਕਹੋ ਕੀ ਲਾਉਣਾ, ਪੁੱਛੋ। ਕਾਕੂ ਕੀ ਲਾਉਣਾ ਆ? ਕਾਕੂ।
ਕਾਕੂ
ਲੈ ਦੁੱਧ ਪੀ ਲੋ।
ਦੁੱਧ ਪੀ ਲਾ, ਭੁੱਖ ਲੱਗੀ, ਭੁੱਖ ਲੱਗੀ, ਦੁੱਧ ਪੀ ਲਾ।
ਵੇਖਿਓ ਇਦਾਂ ਡਿੱਗ ਪੈਂਦੀ ਲੈ, ਇਹ ਨਹੀਂ ਵੇਂਦੀ ਵੀ ਮੁੜ ਕੇ ਸੱਟ ਭਾਵੇਂ ਲਵਾਲੇ ਵੀ ਡਿੱਗਣ ਲੱਗਾ।
ਕੱਪੜਾ ਵੀ ਲਿਆ
ਲੈ ਉਹ ਮਾਰੀ ਭਵਾ ਕੇ, ਲੈ ਉੱਠ ਵੀ ਖਲੋਤੀ ਬਸ ਹੋ ਗਈ। ਲੈ ਜੀ ਪਰਨਾ ਲੈਣ ਵਾਸਤੇ ਗਏ ਅਸੀਂ ਤੇ ਜਿਹੜੇ ਕੱਪੜੇ ਦਾ ਅਸੀਂ ਪਰਨਾ ਲੱਭਣਾ ਚਾਹੁੰਦੇ ਉਹ ਮਿਲਿਆ ਮਿਲਿਆ ਨਹੀਂ। ਤੇ ਭਾਈ ਨੇ ਨਾ ਸਾਨੂੰ ਧੱਕੇ ਨਾਲ ਕਹਿ ਤਾ, ਕਹਿੰਦਾ ਆਹ ਬੜਾ ਵਧੀਆ ਵਾ, ਕਹਿੰਦਾ ਇਹੋ ਹੀ ਕੱਪੜਾ ਜਿਹੜਾ ਤੁਸੀਂ ਮੰਗਣ ਡੇ ਜੇ ਨਾ ਉਹੀ ਕੱਪੜਾ। ਹੁਣ ਕੀ ਕਰਨਾ ਹੈ ਫਿਰ? ਅਸੀਂ ਆਖਿਆ ਯਾਰ ਲੱਭਣ ਤੇ ਡਿਆ ਨਹੀਂ, ਹੁਣ ਚੱਲ ਇਹੋ ਲੈ ਚੱਲੇ। ਉਹਨੇ ਕਮੀਜ਼ ਦਾ ਕੱਪੜਾ ਵੱਢ ਕੇ ਦੇਤਾ ਸਾਨੂੰ। ਆ ਵੇਖੋ ਤਾਂ ਸਹੀ, ਆ ਵੇਖ ਕਿ ਲੜੀ ਹਾਸੇ ਵਾਲੀ ਗੱਲ, ਕੱਪੜਾ ਵੇਖ ਕੇ ਵੱਢ ਕੇ ਦਿੱਤਾ।
ਇੱਧਰ ਹੋ ਜੀ।
ਐ ਕਿ ਨਹੀਂ ਕਮੀਜ਼ ਹੈ ਨਾ,
ਕਮੀਜ਼ ਸੋਹਣੀ ਆ।
ਕਮੀਜ਼ ਨਹੀਂ ਸੋਹਣੀ। ਪਰਨਾ ਬੰਨ ਕੇ ਵੇਖਣਾ ਭਲਾ ਵੱਜਦਾ ਭਲਾ ਕਮੀਜ਼ ਦਾ।
ਇਹਦੇ ਚ ਕਿਹੜੀ ਮਾਇਆ ਜਿਹੜੀ ਨਿਕਲਣੀ।
ਵਜਨ ਮਨਾ ਕਰਨਾ।
ਨਹੀਂ ਬਚਣਾ, ਨਹੀਂ ਬਚਣਾ।
ਵੱਜ ਜਾਊਗਾ? ਨਹੀਂ ਵੱਜੂਗਾ? ਕਿਉਂ?
ਤਿਲਕਣਾ ਮਾਰੇਗਾ ਧੋਤਿਆਂ ਦਾ ਭੂਆ ਹੋਣਾ ਜਾਂ ਵਿੱਚ ਤੇ ਕਮੀਜ਼ ਸਵਾ ਲਈ।
ਨਹੀਂ ਨਹੀਂ, ਮੈਂ ਟਰਾਈ ਕਰਕੇ ਵੇਖਾਂਗਾ ਉਦਾਂ।
ਉਹਦਾ ਪਹਿਲਾਂ ਬੜਾ ਵਧੀਆ।
ਹਾਂ।
ਨਹੀਂ ਨਾ ਉਹ ਵਧੀਆ ਚ ਉਦਾਂ ਲਿਆਂਦਾ ਮੈਂ। ਮੈਂ ਉਹਨੂੰ ਕਿਹਾ ਸੀ ਵੀ ਉਹ ਚਾਦਰੇ ਵਾਲਾ ਕੱਪੜਾ ਚਾਹੀਦਾ, ਚਾਦਰਾਂ ਨੀ ਜੀ ਬੰਨੀ ਦਾ ਕੱਪੜੇ ਦਾ ਜਿਹੜਾ ਮੈਂ ਪਰਨਾ ਬੰਨ੍ਹਦਾ ਵਾਂ ਉਹ
ਇੱਕ ਵਾਰੀ ਬੰਨ ਕੇ ਵੇਖ ਲਿਓ, ਨਹੀਂ ਤੇ ਫਿਰ
ਨਾ ਉਹ ਫਿਰ ਤੁਸੀਂ ਸਵਾ ਲਿਓ ਕਮੀਜ਼।
ਤਿਲਕਣਾ ਵਾ ਤਿਲਕਣਾ
ਹੈਂ ਬੰਨ ਕੇ ਵੇਖਾਂ ਭਲਾ, ਬੰਨ ਕੇ ਵੇਖਾਂ।
ਉੱਤੇ ਨਹੀਂ।
2.5 ਮੀਟਰ ਚ ਬਣ ਜਾਂਦੀ ਸ਼ਰਟ।
2.5 ਮੀਟਰ ਚ ਬਣ ਜਾਂਦੀ ਸ਼ਰਟ ਕਿ ਨਹੀਂ?
ਵਾਧੂ।
ਆਹ ਤੇ ਫਿਰ ਤੁਸੀਂ ਬਣਾ ਲਿਓ ਜੇ ਨਹੀਂ ਬੱਝੀ ਤੇ।
ਆ 2.5 ਆ। ਨਾ ਵੱਜੂ ਨਾ ਫਿਰ ਤੁਸੀਂ ਬਣਾ ਲਿਓ ਫਿਰ ਕਮੀਜ਼।
ਆਏ ਸਿਰ
ਮੈਂ ਇਹਨਾਂ ਨੂੰ ਕਿਹਾ, ਮੈਂ ਤਿਲਕਣਾ ਕਹਿੰਦਾ
ਉਹਦਾ ਲਿਆਂਦਾ ਤੇ ਵਧੀਆ। ਆਹ ਲੈ ਬਟਨ ਨੱਪੀ ਜਾਣ ਡਈ ਯਾਰ, ਇਹ ਨਾ ਬਟਨ ਨੱਪੀ ਜਾਣ ਡਈ, ਚਾਬੀ ਮੈਂ ਇੱਥੇ ਰੱਖੀ ਏ।
ਕੱਪੜਾ ਹੁਣ ਬੰਦਾ।
ਤੇ ਇੱਕ ਆਹ, ਹਾਂ, ਇਹ ਡੈਡੀ ਜੀ ਹੁਣ ਪਰਨਾ ਸਾਈਡ ਤੇ ਕਰਿਓ, ਫਿਰ ਤੁਹਾਨੂੰ ਮੈਂ ਚੱਪਲ ਵਿਖਾਉਣਾ।
ਲੋਕ ਹੀ ਆ।
ਇਹ ਜੁੱਤੀ ਲੈ ਕੇ ਆਇਆ ਇੱਕ। ਆਹ ਲਿਆਂਦੀ ਤਿਤਰੀ ਮਿਤਰੀ ਚੱਪਲ ਲਿਆਂਦੀ ਆ, ਬੜੀਆਂ ਦੁਕਾਨਾਂ ਫਿਰੇ ਲੈ ਵੀ।
ਆਵੇ।
ਆਏ ਹਰਗੁਣ, ਚੱਪਲ ਲੈ ਆਇਆ ਨਵੀਂ।
ਵਧੀਆ। ਹੰਡਣੀ ਬੜੀ ਹੈ। ਕਿੰਨੇ ਦੀ ਪਈ?
ਕਿੰਨੇ ਦੀ ਪਈ ਹਰਗੁਣ, ਦੱਸ?
ਕਹਿੰਦੀ ਮੈਂ ਪਾਉਣੀ ਆ। ਕਹਿੰਦੀ ਪਾਉਣੀ ਆ।
ਕਿੰਨੇ ਦੀ ਪਈ ਹਰਗੁਣ?
ਪਾ ਲਾ।
ਚੱਲ ਦਾਦੀ ਨੂੰ ਵਿਖਾ ਦਿਓ, ਦਾਦੀ ਨੂੰ ਵਿਖਾ ਦਿਓ, ਦਾਦੀ ਨੂੰ ਵਿਖਾ ਦਿਓ। ਹਾਈ ਹਾਈ ਹਾਈ, ਨਹੀਂ ਕਿਤੇ ਹਾਈ।
ਹਾਂ।
ਠੀਕ ਆ।
ਮੇਰੀ ਸਿਹਤ ਬਹੁਤ ਖੇਡ ਦਿੰਦੀ।
ਕਿੱਦਾਂ ਆ? ਇਹ ਗੱਲ ਹੈ, ਉਹ ਗੋਲ ਜੀ ਹੈ ਕਿ ਮਾੜੀ ਮੋਟੀ ਜਿਹੀ ਹੈ, ਜ਼ਿਆਦਾ ਨਹੀਂ ਆ।
ਹੈ ਹੀ ਆ ਉਦਾਂ ਜਿਹੜੀਆਂ ਹੈਗੀਆਂ ਆ ਖੱਬਾਂ ਪੈਰ ਨੂੰ।
ਪੰਜਾਬ ਦੇ ਸਭ ਤੋਂ ਥੱਲੇ ਹੀ ਹੁਣ ਰੈਂਕਿੰਗ ਦੇ ਵਿੱਚ, ਬੱਲੇ ਬੱਲੇ, ਬਹੁਤ ਮਾੜਾ ਹਾਲ ਹੀ ਯਾਰ। ਲੈ ਵੀ ਕੈਚ ਹੋ ਗਿਆ, ਇੱਕ ਹੋਰ ਗਿਆ ਜੀ।
ਆ ਤੇ ਮੈਂ ਕਿਹਾ ਖੱਬਾਂ
ਜੁੱਤੀ ਦੇ ਕੋਈ ਡੈਕੋਰੇਸ਼ਨ ਜਿਵੇਂ ਦੀ ਆ, ਵੇਖੋ ਬਣਤਰ, ਬਣਤਰ ਇਹਦੀ ਐਵੇਂ ਦੀ ਕੁਝ ਵੇਖੋ। ਲੈ ਯਾਰ, ਮੈਂ ਤੈਨੂੰ ਨਚਾਵਾਂ। ਲੈ ਲੈ, ਉਥੇ ਡਰ ਜੀ ਚੂੰ ਚੂੰ ਵਾਲੀ ਜੁੱਤੀ ਜੀ ਪਾ ਲੈਂਦੀ ਆ। ਵੇਖੀ ਉਹ ਵੇਖੀ, ਇਹਨੇ ਡਿੱਗ ਪੈਣਾ ਹੁਣ, ਬਾਜੀ ਪਾਉਣੀ, ਘੁੰਮੀ ਜਾਂਦੀ ਆ।
ਇਹ ਆਖਿਆ ਲੱਗ ਨਹੀਂ ਆਖਿਆ ਡਿੱਗ ਜਾਣਾ।
ਹਾਂ, ਮੈਂ ਆਵਾਜ਼ਾਂ ਕਰਦੇ ਮਾਰਨ ਡਿਆ ਵੇ, ਹੁਣ ਰੋਂਦੀ ਜਾਂਦੀ। ਕੀ ਆ? ਉਹ ਮੈਂ ਗੱਡੀ ਆਪਣੀ ਅੱਜ ਗਲੀ 'ਚ ਨਹੀਂ ਲੱਗੀ, ਅੱਜ ਸਾਹਮਣੇ ਗਲੀ 'ਚ ਲੱਗੀ। ਮੈਂ ਕਿਹਾ ਗੱਡੀ ਇੱਕ ਵਾਰੀ ਵੇਖ ਆਈਏ ਆਪਣੀ, ਕਿਉਂਕਿ ਸਾਹਮਣੇ ਆ ਕਿਸੇ ਦੀ ਲੱਗੀ ਆ, ਆਪਣੀ ਉਹ ਲੱਗੀ ਸਾਹਮਣੇ ਗੱਡੀ। ਸਹੀ ਆ। ਮੈਂ ਇਹ ਵੇਖਣਾ, ਮੈਂ ਕਿਹਾ ਲੋਕ ਹੀ ਹਰ ਕੋਈ ਨਿਕਲਦਾ ਅਨਲੌਕ ਨਾ ਕਰਤੀ ਹੋਵੇ। ਸੁੰਨ ਮਸਾਨ ਪਈ, ਇੱਧਰ ਵੀ ਕੋਈ ਨਹੀਂ, ਇੱਧਰ ਵੀ ਕੋਈ ਨਹੀਂ। ਮੋਬਾਈਲਾਂ ਵਾਲੀ ਦੁਕਾਨ 'ਤੇ ਅਸੀਂ ਇਸ ਕਰਕੇ ਗਏ ਸੀ, ਮੈਂ ਕਿਹਾ ਬਜਾਜ ਕਾਰਡ 'ਤੇ ਮੇਰਾ ਦੋਸਤ ਹੈਗਾ ਜੀ ਆਰ ਵਾਲਾ, ਅਤੇ ਮੈਂ ਕਿਹਾ ਬਜਾਜ ਕਾਰਡ 'ਤੇ ਮੋਬਾਈਲ ਮਿਲ ਜੂਗਾ? ਤਾਂ ਕਹਿੰਦਾ ਹਾਂ ਮਿਲ ਜੇਗਾ ਵੀ। ਉਹ ਪਤਾ ਕਰਨ ਵਾਸਤੇ ਗਏ ਸੀ। ਅਤੇ ਤੁਸੀਂ ਆਖਣਾ ਤੈਨੂੰ ਮੋਬਾਈਲ ਦੀ ਕੀ ਜ਼ਰੂਰਤ ਪੈ ਗਈ, ਫਜ਼ੂਲ ਪੈਸੇ। ਆਹ ਜਿਹੜਾ ਮੋਬਾਈਲ ਮੈਂ ਵਰਤਦਾ, ਇਹਦੀ ਮੈਮਰੀ ਫੁੱਲ ਹੋ ਜਾਂਦੀ ਹੈ ਬਹੁਤ ਜਲਦੀ, ਅਤੇ ਇਸ ਕਰਕੇ ਮੈਨੂੰ ਮੋਬਾਈਲ ਲੈਣਾ ਪੈਣਾ। ਨਾਲੇ ਬੈਟਰੀ ਹੈਲਥ ਜਿਹੜੀ ਇਹਦੀ ਬਹੁਤ ਜ਼ਿਆਦਾ ਡਿੱਗ ਗਈ ਹੈ ਅਤੇ ਹੁਣ ਜਲਦੀ ਆਪਣਾ ਡੈੱਡ ਹੋ ਜਾਂਦਾ ਇਹ ਫੋਨ। ਅਤੇ ਸੋਚਣ ਵੀ 15 ਪ੍ਰੋ ਮੈਕਸ ਜਿਹੜਾ ਉਹ ਲੈ ਲਈਏ ਵੀ। ਅਤੇ ਬਾਕੀ ਦੇਖੋ ਜੇ ਸਲਾਹ ਬਣਦੀ ਪਈ ਆ, ਐਡਾ ਵੀ ਪੱਕਾ ਨਹੀਂ ਹੈਗਾ ਵੀ ਲੈਣਾ ਲੈਣਾ, ਬਾਕੀ ਵੇਖੋ ਕੀ ਬਣਦਾ ਹੈ, ਕਿਉਂਕਿ ਸੰਦੀਪ ਵਾਲਾ ਫੋਨ ਵੀ ਉਹ ਤੇ ਗਵਾਚ ਗਿਆ ਵਾ, ਅਤੇ ਇਸ ਕਰਕੇ। ਸੋ ਜੇ ਅੱਜ ਦਾ ਵਲੌਗ ਵਧੀਆ ਲੱਗਾ ਹੈ, ਲਾਈਕ ਕਮੈਂਟ ਸ਼ੇਅਰ ਜ਼ਰੂਰ ਕਰਿਓ, ਚੈਨਲ ਨੂੰ ਸਾਰੇ ਜਾਣੇ ਕਰ ਦਿਓ ਸਬਸਕ੍ਰਾਈਬ। ਤੇ ਅੱਜ ਦਾ ਵਲੌਗ ਤਾਂ ਬੜਾ ਛੋਟਾ ਜਿਹਾ ਬਣਿਆ ਸੀਗਾ, ਫਿਰ ਮੰਮੀ ਹੁਣੀ ਵੀ ਕਿਰਨ ਦੀਦੀ ਹੁਣਾਂ ਵੱਲ ਗਏ ਸੀਗੇ, ਤੇ ਅੱਜ ਬਾਜ਼ਾਰ ਵੀ ਨਹੀਂ ਗਏ, ਗੱਡੀ ਵੀ ਹੈ ਨਹੀਂ ਕੋਲ, ਗੱਡੀ ਵੀ ਹੁਣੇ ਸ਼ਾਮੀ ਆਈ ਸੀਗੀ, ਫਿਰ ਬਾਜ਼ਾਰ ਗਏ ਆਪਾਂ।